ਵਿੱਚ ਪੁੱਤ ਤੇ ਨੂੰਹ ਰਹਿੰਦੇ ਸੀ, ਪਰ ਉੱਥੇ ਮਾਂ ਦੀ ਜੋ ਹਾਲਤ ਹੁੰਦੀ ਸੀ ਉਹਦੇ ਬਾਰੇ ਨਗਰ ਨਿਵਾਸੀ ਦੱਸਦੇ ਆ।
ਹਾਏ ਰੱਬਾ ਓਏ, ਆ ਤਾਂ ਬਹੁਤ ਪਾਪ ਹੈ ਜਮੀ।
ਖੜ ਜਾ, ਖੜ ਜਾ,
ਖੜ ਜਾ ਬੁੱਗੇ, ਖੜ ਜਾ।
ਹਾਂ, ਮੈਂ ਆਈ ਹਾਂ ਬੁੱਗੇ।
ਤੈਨੂੰ ਜਨਮ ਦਿੱਤਾ ਉਹਨੇ, ਤੈਨੂੰ ਪਾਲਿਆ ਹੈ, ਪਾਲਿਆ ਪਾਲਿਆ।
ਇੱਕ ਮਿੰਟ ਆਂਟੀ ਜੀ, ਇੱਕ ਦਿਨ ਬੋਲੇ, ਇੱਕ ਗੱਲ ਕਰੇ, ਥੋੜੀ ਅਕਲ ਕਰੋ।
ਉਂਗਲੀ ਹੇਠਾਂ ਰੱਖ, ਉਂਗਲੀ ਹੇਠਾਂ ਰੱਖ।
ਮੈਂ ਵੀ ਰੱਖੂੰਗੀ ਥੋੜੀ, ਤੁਸੀਂ
ਆਹੋ, ਕਰ ਪਿਆ ਗੱਲ ਲੱਗੀਆਂ ਮਾਰਨ।
ਕੱਪੜਾ ਦੋ, ਪਾਣੀ ਭਰ ਕੇ ਦੋ।
ਮਾਰ ਤੇ ਕੱਪੜੇ ਯਾਰ।
ਪਾ ਕਿੰਨੇ ਕੁ ਪਾਣੀ ਜਾਂਦੀ ਆ ਤੇ ਚਾਦਰ ਤਾਂ ਦੇ ਸਕਦੀ।
ਵੀਰ ਜੀ ਦੇ ਬਹੁਤ ਮਾੜੇ ਹਾਲਾਤ ਸੀ, ਨਾ ਤਾਂ ਮੁੰਡਾ ਪੁੱਛਦਾ, ਨਾ ਨੂੰਹ ਪੁੱਛਦੀ ਹੈ ਜੀ, ਤੇ ਨਾ ਇਹਨੂੰ ਰੋਟੀ ਪਾਣੀ ਦਿੰਦੀ ਹੈ। ਇੱਕ ਕਮਰੇ 'ਚ ਬੰਦ ਕਰੀ ਹੋਈ ਹੈ ਜੀ।
ਅੱਛਾ ਜੀ।
ਹਾਂਜੀ, ਉੱਥੇ ਹੀ ਵਿਚਾਰੀ ਲੈਟਰਿਨ ਬਾਥਰੂਮ ਉੱਥੇ ਹੀ ਕਰਦੀ ਹੈ।
ਕਮਰੇ 'ਚ?
ਹਾਂਜੀ।
ਕੁੱਟਦੇ ਮਾਰਦੇ ਵੀ ਹੈ। ਮੁੰਡਾ ਤਾਂ ਆਪਣਾ ਦਿਹਾੜੀ ਜੋਤਾ ਕਰਦਾ, ਬਾਹਰ ਚਲੇ ਜਾਂਦਾ ਹੈ, ਫਿਰ ਉਹ ਪਿੱਛੋਂ ਇਹਨੂੰ ਬਹੁਤ ਤੰਗ ਕਰਦਾ।
ਤੂੰ ਆਪਣੀ ਮਾਂ ਨੂੰ ਤਾਂ ਰੱਖੀ ਬੈਠੀ ਆ, ਉਹਨੂੰ ਤੁਸੀਂ ਬੰਦ ਕਰਿਆ ਹੋਇਆ।
ਉਹਨੇ ਬਹੁਤ ਕੁਛ ਕਰਦੀ ਨੇ, ਮੈਂ ਬੱਚਾ ਪਾਲਿਆ ਉਹਨੇ, ਮੈਂ ਸਿਰ ਸਾਂਭਿਆ ਉਹਨੇ।
ਇਹਨੂੰ ਇਹਨੂੰ
ਜਦ ਕਹਿੰਦੇ ਵੀ ਤੁਸੀਂ ਆਪੇ ਸਾਂਭ ਲਓ ਜੀ, ਤੁਹਾਡੇ ਸਾਂਭ ਹੁੰਦੀ ਹੈ।
ਜਿਸ ਬੇਟਾ ਕਹਿੰਦਾ ਵੀ ਮੈਂ ਨਹੀਂ ਸਾਂਭ ਸਕਦਾ।
ਤੂੰ ਇੱਕ
ਆਂਟੀ, ਮੇਰੀ ਗੱਲ ਤਾਂ ਸੁਣੋ ਤੁਸੀਂ।
ਤੂੰ ਇੱਕ ਮਿੰਟ।
ਉਹ ਅੰਕਲ, ਮੇਰੀ ਗੱਲ ਸੁਣੋ ਜਿਹੜਾ
ਉਂਗਲੀ ਥੱਲੇ ਕਰਕੇ ਗੱਲ ਕਰ, ਪੰਚਾਇਤ ਮੈਂਬਰ ਆ। ਥੱਲੇ ਉਂਗਲੀ ਕਰ ਪਹਿਲਾਂ। ਏ, ਉਂਗਲੀ ਥੱਲੇ ਕਰ, ਉਂਗਲੀ ਥੱਲੇ ਕਰ।
ਇੱਥੇ ਬੰਦ ਕਰੀ ਹੋਈ ਸੀ ਇਹ, ਬਹੁਤ ਬੁਰਾ ਹਾਲ ਹੈ। ਖੁੱਡਾ, ਇੱਕ ਖੁੱਡੇ ਵਿੱਚ ਬੰਦ ਕਰੀ ਹੋਈ ਸੀ। ਠੀਕ ਹੈ, ਆਹ ਦੇਖੋ ਜੀ, ਕੋਈ ਦਰਵਾਜ਼ਾ, ਇੱਕ ਦਰਵਾਜ਼ਾ ਆ, ਬੁਰਾ ਹਾਲ ਆ, ਮੁਸਕ ਆਉਂਦਾ ਖੁੱਡਿਆਂ ਵਾਂਗੂ।
ਰੋਟੀ ਪਾਣੀ ਦਿੰਦਾ ਕੋਈ ਨਹੀਂ ਜੀ, ਪੁੱਛਦਾ ਹੀ ਨਹੀਂ ਹੈਗਾ ਵਿਚਾਰੀ ਨੂੰ।
ਹੂੰ, ਆ ਜਾ ਮਾਂ। ਥੋੜੇ ਉਹ ਦੇਖ ਦੇਖ। ਨਾ ਨਾ ਮਾਂ, ਨਾ। ਹੋਰ ਮਾਂ ਠੀਕ ਆ? ਹੁਣ ਇੱਥੇ ਸਾਡੇ ਕੋਲ ਰਹਿਣਾ, ਠੀਕ ਆ। ਘਰੇ ਕੀ ਗੱਲ ਹੋ ਗਈ ਸੀ ਮਾਂ?
ਉਹ ਜੀ ਮੈਂ ਬਾਲਣ ਬੁਲਣ ਇੰਨਾ ਕਿਤੋਂ ਬਾਜਾ ਹੁੰਦਾ, ਬਾਲਣ ਬੁਲਣ ਇੰਨਾ ਕਿਤੋਂ ਬਾਜਾ ਹੁੰਦਾ। ਮੈਂ ਕਿਹਾ ਚੱਲ ਰੋਟੀਆਂ ਰੂਟੀਆਂ ਬਣਾ ਲੂੰਗੀ। ਤੇ ਬਣਾ ਲਈਆਂ ਨਿਆਣਿਆਂ ਨੇ। ਤੇ ਮੈਨੂੰ ਕਹਿੰਦਾ ਨਾ, ਮੈਂ ਕਿਹਾ ਨਹਾ ਲੈਂਦੀ ਤੇ ਉਹਨਾਂ ਕੱਪੜੇ ਪਾਏ। ਕਹਿੰਦੇ ਹੁਣ ਜਾਣਾ, ਮੈਂ ਕਿਹਾ ਹੋਰ ਜਾਣਾ।
ਚਲੋ ਚੱਲੀਏ ਫਿਰ, ਹੈਂ? ਫਿਰ ਇੱਥੇ ਆ ਗਈ ਆਪਦੇ ਪੁੱਤ ਕੋਲੇ ਹੈ। ਮੇਰਾ ਕੀ ਨਾਂ ਤੈਨੂੰ ਪਤਾ?
ਮੈਂ ਵੀਰ ਜੀ ਕਹਿੰਦਾ।
ਵੀਰ ਜੀ ਕਹਿੰਦੇ ਆ? ਨਹੀਂ ਨਹੀਂ, ਮੈਂ ਤਾਂ ਤੇਰਾ ਪੁੱਤ ਆ ਮਾਂ ਰਜਿੰਦਰ ਕੋਰੇ, ਫਿਕਰ ਨਹੀਂ ਕਰਨਾ ਤੂੰ, ਠੀਕ ਹੈ? ਆਪਦੇ ਘਰੇ ਆ ਗਈ ਹੈ ਤੂੰ। ਬਿਲਕੁਲ। ਤੇਰੇ ਮੁੰਡੇ ਦਾ ਕੀ ਨਾਂ? ਤੇਰੇ ਮੁੰਡੇ ਦਾ?
ਆਈ ਹੈ ਜੀ ਜੋਨਾ ਸਿੰਘ ਵੀ ਸਾਥ ਨਾਲ।
ਨਹੀਂ ਨਹੀਂ, ਪੂਰਾ ਨਾਂ ਕੀ ਆ ਉਹਦਾ?
ਸਤਵਿੰਦਰ ਸਿੰਘ ਸੱਤੂ, ਠੀਕ ਹੈ, ਸੱਤੂ ਦੀ ਮਾਂ ਵਾਂ ਤੂੰ। ਕੋਈ ਨਾ ਮਾਂ, ਮੇਰਾ ਨਾਮ ਗੁਰਪ੍ਰੀਤ ਆ ਮਾਂ, ਮੈਂ ਵੀ ਤੇਰਾ ਪੁੱਤ ਆ। ਅੱਛਾ, ਫਿਕਰ ਨਹੀਂ ਕਰਨਾ ਜਮ। ਬਸ ਕੁਝ ਬੋਲਣ ਨੂੰ ਵੀ ਨਹੀਂ ਹੈ ਅੱਜ ਤਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੋਪੜ, ਜ਼ਿਲ੍ਹਾ ਰੂਪਨਗਰ ਤੇ ਪਿੰਡ ਹੈਗਾ ਸੈਦਪੁਰ।
ਸੈਦਪੁਰ ਪਿੰਡ।
ਉੱਥੋਂ ਇੱਕ ਮਾਂ ਪਹੁੰਚੀ ਹੈ ਸਾਡੇ ਕੋਲੇ, ਜਿਹਦਾ ਘਰ 'ਚ ਜਵਾਨ ਪੁੱਤ ਤੇ ਨੂੰਹ ਰਹਿੰਦੇ ਆ। ਘਰ ਵੀ ਹੈ ਮਾਂ ਦਾ ਆਪਦਾ, ਕੱਲੀ ਕੱਲੀ ਇੱਟ ਕਰਕੇ ਬੜਾ ਔਖਾ ਬਣਾਇਆ ਸੀ। ਪੁੱਤ ਪਾਲਿਆ ਸੀ, ਪੜ੍ਹਾਇਆ ਲਿਖਾਇਆ ਸੀ, ਵਿਆਹਿਆ ਸੀ। ਅੱਜ ਮਾਂ ਰਜਿੰਦਰ ਕੌਰ ਨੂੰ ਉਸੇ ਘਰ 'ਚ ਕਿੱਦਾਂ ਦੇ ਹਾਲਾਤਾਂ 'ਚ ਰਹਿਣਾ ਪੈਂਦਾ ਸੀ, ਇਹਦੀ ਗਵਾਹੀ ਇਹ ਨਗਰ ਦੇ ਲੋਕ ਭਰਦੇ ਨੇ। ਇਹ ਨਗਰ ਵਾਸੀ ਲੈ ਕੇ ਆਏ ਨੇ। ਜਿਸ ਘਰ ਦੇ ਵਿੱਚ ਪੁੱਤ ਤੇ ਨੂੰਹ ਰਹਿੰਦੇ ਸੀ, ਕੋਈ ਬੱਚਾ ਵੀ ਉਹਨਾਂ ਦੇ?
ਉਹਨਾਂ ਦੇ ਹਾਂ, ਬੱਚੀ ਛੋਟੀ।
ਪੋਤੀ ਵੀ ਰਹਿੰਦੀ ਸੀ ਮਾਂ ਦੀ ਉੱਥੇ ਸਾਲ ਕੁ ਦੀ। ਪਰ ਉੱਥੇ ਮਾਂ ਦੀ ਜੋ ਹਾਲਤ ਹੁੰਦੀ ਸੀ, ਉਹਦੇ ਬਾਰੇ ਨਗਰ ਨਿਵਾਸੀ ਦੱਸਦੇ ਆ। ਭੈਣੇ, ਕੀ ਹਾਲਾਤ ਸੀ ਘਰ 'ਚ?
ਵੀਰ ਜੀ ਦੇ ਬਹੁਤ ਮਾੜੇ ਹਾਲਾਤ ਸੀ, ਨਾ ਤਾਂ ਮੁੰਡਾ ਪੁੱਛਦਾ, ਨਾ ਨੂੰਹ ਪੁੱਛਦੀ ਹੈ ਜੀ, ਤੇ ਨਾ ਇਹਨੂੰ ਰੋਟੀ ਪਾਣੀ ਦਿੰਦੇ ਜੀ। ਇੱਕ ਕਮਰੇ 'ਚ ਬੰਦ ਕਰੀ ਹੋਈ ਹੈ ਜੀ।
ਅੱਛਾ ਜੀ।
ਹਾਂਜੀ, ਉੱਥੇ ਹੀ ਵਿਚਾਰੀ ਲੈਟਰਿੰਗ ਬਾਥਰੂਮ ਉੱਥੇ ਹੀ ਕਰਦੀ ਹੈ ਜੀ।
ਕਮਰੇ 'ਚ ਹੀ?
ਹਾਂਜੀ ਹਾਂ, ਜੇ ਅਸੀਂ ਜਾਂਦੇ ਹਾਂ, ਹੁਣ ਰੋਟੀ ਪਾਣੀ ਦਿੰਦੇ ਹਾਂ ਜੀ। ਹੁਣ ਵੀਰ ਜੀ ਸਾਡੇ ਦੂਰ ਆ ਘਰ, ਫਿਰ ਅਸੀਂ ਇੰਨੀ ਛੇਤੀ ਕਿੱਥੇ ਜਾ ਸਕਦੇ ਹਾਂ, ਆਪਣੇ ਪਰਿਵਾਰਾਂ 'ਚ ਉਲਝੇ ਹੋਏ ਹਾਂ।
ਕਿੰਨੇ ਕੁ ਟਾਈਮ ਤੋਂ ਇਦਾਂ ਹੀ ਹੈ ਮਾਂ?
ਇਹਨੂੰ ਹੋ ਗਏ ਜੀ, ਮੈਂ ਕਹਿੰਦੀ
20-22 ਸਾਲ ਹੋ ਗਏ ਜੀ। ਪਹਿਲਾਂ ਤਾਂ ਜਾਣੀ ਹੁਣ 2-2.5 ਸਾਲਾਂ ਤੋਂ ਜ਼ਿਆਦਾ
ਵਿਧਵਾ ਹੋ ਗਈ ਸੀ, ਉਹ ਤੋਂ ਬਾਅਦ ਜ਼ਿਆਦਾ ਹੋ ਗਈ।
ਡੈਡੀ ਦੀ ਠੰਡ ਲੱਗਦੀ ਹੈ? ਠੀਕ ਹੈ, ਕੰਬਲ ਮੰਗਾਇਓਗਾ ਕਿ ਤੂੰ ਕੰਬਲ ਇੱਕ ਮਾਤਾ ਨੂੰ ਬੁੱਕਲ ਮਾਰਨ ਦਿਓ।
ਜਦੋਂ ਵਿਧਵਾ ਹੋ ਗਏ ਨਾ, ਉਦੋਂ ਫਿਰ ਕਿਸੇ ਨੇ ਕੇਅਰ ਹੀ ਨਹੀਂ ਕੀਤੀ ਹੈਗੀ।
ਕਦੋਂ ਹੋਏ ਵਿਧਵਾ ਇਹ?
ਹੋ ਗਏ 15-16 ਸਾਲ ਜੀ।
2015 ਦੇ ਵਿੱਚ ਮਿੱਠੂ ਦਾ ਹੋਇਆ ਪਿਆ ਮੇਰੇ ਖਿਆਲ 'ਚ।
ਦਾਜ ਦਿੱਤਾ ਇੰਨਾ ਨਹੀਂ ਸੋਚਿਆ।
15 ਕੁ ਸਾਲ ਹੋ ਗਏ ਵਿਧਵਾ ਹੋਈ ਨੂੰ।
ਅੱਛਾ ਜੀ, ਤੇ ਇਹਨਾਂ ਦਾ ਬੇਟੇ ਦਾ ਜਦੋਂ ਵਿਆਹ ਹੋਇਆ, ਮਤਲਬ ਉਹ ਅਪਸੈਟ ਉਦੋਂ ਬਾਅਦ ਹੋਇਆ ਜਾਂ ਪਹਿਲਾਂ ਹੀ ਹੋਇਆ?
ਪਹਿਲਾਂ ਹੋਈ ਹੋਤੀ ਜੀ ਬੇਟੇ ਦੇ, ਹੁਣ ਥੋੜੇ 2.5 ਸਾਲਾਂ ਤੋਂ ਬਹੁਤ ਜ਼ਿਆਦਾ ਉਹਨਾਂ ਨੇ ਕੇਅਰ ਨਹੀਂ ਕਰੀ ਬਿਲਕੁਲ ਵੀ।
ਅੱਛਾ ਜੀ।
ਹਾਂਜੀ, ਰੋਟੀ ਪਾਣੀ ਨਹੀਂ, ਕੋਈ ਕੁਛ ਨਹੀਂ। ਪਹਿਲਾਂ ਤਾਂ ਆਪਣਾ ਖਾਂਦੀ ਸੀ, ਰੱਜ ਕੇ ਖਾ ਲੈਂਦੀ, ਜਿਵੇਂ ਹਾਲਾਤ ਹੈ ਵਧੀਆ ਰਹਿੰਦੀ ਸੀ।
ਠੀਕ ਆ।
ਹੁਣ ਉਹਨਾਂ ਨੇ ਜਮਾ ਹੀ ਨਹੀਂ, ਜਿਹੜੇ ਨੂੰਹ ਆਈ ਉਹ ਕੁਛ ਹੋਰ ਜਾਤ ਜਿਹੜੇ ਤੋਂ ਜਮਾ ਹੀ ਨਹੀਂ ਪੁੱਛਦੇ ਹੈਗੇ ਜੀ। ਕੁੱਟਦੇ ਮਾਰਦੇ ਵੀ ਐ। ਮੁੰਡਾ ਤਾਂ ਆਪਣਾ ਦਿਹਾੜੀ ਜੋਤਾ ਕਰਦਾ, ਬਾਹਰ ਚਲੇ ਜਾਂਦਾ ਹੈ, ਫਿਰ ਉਹ ਪਿੱਛੋਂ ਇਹਨੂੰ ਬਹੁਤ ਤੰਗ ਕਰਦੇ ਆ।
ਉੱਥੇ ਹੀ ਲੈਟਰਿੰਗ, ਉੱਥੇ ਹੀ ਪਿਸ਼ਾਬ।
ਇੰਨੀ ਗਰਮੀ 'ਚ ਇੱਕ ਕਮਰੇ 'ਚ ਹੀ ਬੰਦ ਸੀਗੀ ਇਹ।
ਅੱਛਾ ਜੀ।
ਜਾ ਕੇ ਅਸੀਂ ਪਿੰਡ ਦਿਆਂ ਨੇ ਜਾ ਕੇ ਉੱਥੇ ਕਢਾਈ, ਇਹਨੂੰ ਪਾਣੀ ਪੂਣੀ ਦਿੱਤਾ ਜੀ। ਬਹੁਤ ਜ਼ਿਆਦਾ ਇਹਦੀ ਹਾਲਤ ਖਰਾਬ ਸੀ, ਨਲ੍ਹਾਇਆ ਇਹਨੂੰ, ਬਹੁਤ ਜ਼ਿਆਦਾ ਖਰਾਬ ਸੀ, ਤਾਂ ਫਿਰ ਥੋੜ੍ਹੇ ਜਿਹਾ ਇਹਨੂੰ ਰੈਸਟ।
ਹੁਣ ਤੈਨੂੰ ਠੰਡ ਵਿੱਚ ਬਾਹਰ ਪੱਲੀ ਤਾਣੀ ਹੋਈ ਆ, ਵਿੱਚ ਰਜਾਈ ਜਿਹੀ ਪਈ ਆ ਬਸ ਉੱਦਾਂ।
ਸਭ ਕੁਝ ਕਰਦੀ ਜੀ ਉੱਥੇ। ਜੇ ਹੁਣ ਆਪਾਂ ਲੈ ਕੇ ਜਾਵਾਂਗੇ ਬਜ਼ੁਰਗ ਨੂੰ ਤਾਂ ਹੀ ਬਾਹਰ ਅੰਦਰ ਜਾਊਗਾ ਜੀ।
ਚਮਕੌਰ ਸਾਹਿਬ ਪੁਲਿਸ ਵੀ ਉੱਥੇ ਵੀ ਰਿਪੋਰਟ ਦਿੱਤੀ, ਉਹਨਾਂ ਨੇ ਵੀ ਆ ਕੇ ਦੇਖਭਾਲ ਦੇਖ ਲਿਆ, ਮੌਕਾ ਦੇਖ ਕੇ ਫਿਰ ਉਹਨਾਂ ਨੇ ਅੱਗੇ ਰੋਪੜ ਰੈਫਰ ਕਰੀ ਤੀ ਵੀ ਮੈਂਟਲੀ ਹਸਪੀਟਲ, ਉੱਥੇ 10-11 ਕੁ ਦਿਨ ਰਹੀ ਆ, ਉਹਨਾਂ ਨੇ ਕੁਛ ਨਹੀਂ ਕਰਿਆ ਜੀ ਇਹਨੂੰ।
ਅੰਦਰ ਹੀ ਬੰਦ ਕਰੀ ਹੋਈ ਹੈ ਜੀ।
ਫਿਰ ਇਹ ਆਪਣੇ ਘਰ ਹੀ
ਉੱਥੇ ਕਿਹਨੇ ਦਾਖਲ ਕਰਾਇਆ ਸੀ?
ਇਹ ਆਪਣੇ ਚਮਕੌਰ ਸਾਹਿਬ ਪੁਲਿਸ ਵਾਲਿਆਂ ਨੇ ਭੇਜਿਆ ਸੀ ਫਿਰ, ਹਾਂਜੀ, ਉਹਨਾਂ ਨੂੰ ਬੁਲਾਇਆ।
ਅਸੀਂ ਵੀ ਗਏ ਸੀਗੇ ਪੈਰਵਾਈ ਕਰਨ।
ਅੱਛਾ ਅੱਛਾ, ਨਹੀਂ ਕਿ ਪੁਲਿਸ ਨੂੰ ਤੁਸੀਂ ਨਗਰ ਵੱਲੋਂ ਹੀ ਬੁਲਾਇਆ ਗਿਆ?
ਹਾਂਜੀ, ਨਗਰ ਵੱਲੋਂ, ਹਾਂਜੀ।
ਤੁਸੀਂ ਸਰਪੰਚ ਸਾਹਿਬ ਉੱਥੇ ਮੌਜੂਦਾ ਸਰਪੰਚ ਹੋ? ਠੀਕ ਹੈ ਸਰਪੰਚ ਸਾਹਿਬ, ਤੁਸੀਂ ਇਹਨਾਂ ਦੇ ਬੇਟੇ ਨਾਲ ਵੀ ਗੱਲ ਕੀਤੀ ਹੋਣੀ ਆ?
ਹਾਂਜੀ, ਅਸੀਂ ਨਾ ਫਿਰ ਜਾਓ ਕਹਿੰਦੇ ਵੀ ਤੁਸੀਂ ਆਪੇ ਸਾਂਭ ਲਓ ਜਿੱਥੇ ਉੱਥੇ ਸਾਂਭ ਹੁੰਦੀ ਹੈ।
ਜਿਸ ਬੇਟਾ ਕਹਿੰਦਾ ਵੀ ਮੈਂ ਨਹੀਂ ਸਾਂਭ ਸਕਦਾ।
ਬੇਟਾ ਜੀ, ਹਾਂ। ਹਾਂਜੀ, ਹੋਰੇ ਜਾਤ ਦੀ ਨਾਲ ਵਿਆਹ ਕਰਾਇਆ ਹੈ।
ਅਲੱਗ ਅਲੱਗ ਜਾਤ ਹੈ।
ਅੱਛਾ, ਕਿਸੇ ਹੋਰ।
ਹਾਂਜੀ, ਇੰਦੌਰ ਵੱਲ ਦੀ ਹੈ ਕੋਈ।
ਹਾਂ।
ਨਾ ਉਹਨੂੰ ਤਾਂ ਹੈ ਹੀ ਨਹੀਂ ਵੀ ਕਿਆ ਹੁੰਦਾ।
ਹਾਂ।
ਉਹਦਾ ਰੋਜ਼ ਹਰ ਰੋਜ਼ ਆਪਣਾ ਸੋਖੀ ਰਾਈ ਸ਼ਹਿਰ ਨੂੰ ਨਿਕਲ ਜਾਂਦੀ ਹੈ ਚਮਕੌਰ ਸਾਹਿਬ ਨੂੰ।
ਠੀਕ ਹੈ ਜੀ।
ਉਹ ਮੁੰਡਾ ਵੀ ਉਹਦੇ ਡਰ ਆਪਣਾ ਦਿਹਾੜੀਆਂ ਨੂੰ ਨਿਕਲ ਜਾਂਦਾ ਜੀ।
ਹਾਂਜੀ, ਮੈਂ ਦੇਖੀ। ਹਾਂਜੀ, ਇਹਨੂੰ ਅੰਦਰ ਬੰਦ ਕਰ ਜਾਂਦੇ।
ਇਹਨੂੰ ਬੰਦ ਕਰ ਜਾਂਦੇ ਜੀ।
ਉਹ ਫਿਰ ਤਸ਼ੱਦਦ ਕਰਦੀ।
ਇਹ ਵੀ ਆਸ ਗੁਆਂਢ ਨੇ ਜਿੱਕਣ ਨਲਾਤੀ ਇਹਨਾਂ ਨੇ ਜੀ, ਜਨਾਨੀ ਨੇ ਇਕੱਠੇ ਹੋ ਕੇ ਰੋਟੀ ਫੜਾ ਕੇ ਰੋਟੀ ਛਕ ਲਈ ਜੀ। ਇਹ ਵੀ ਨਹੀਂ ਹੁਣ ਰੋਜ਼ ਆ ਹੁੰਦਾ ਤਾਂ ਜੀ।
ਕੋਈ ਨਾ, ਪੈ ਜਾਓ ਪਿੱਛੇ ਨੂੰ।
ਫਿਰ ਇਹ ਹੋਇਆ ਵੀ ਚੱਲ।
ਹਾਂ, ਭੈਣ ਭੈਣ, ਆ ਢੋਲਾ ਲਾ ਪਿੱਛੇ।
ਤੇ ਸਾਰਿਆਂ ਦਾ ਹੋਇਆ ਵੀ ਚਲੋ ਆਪ ਆਪਾਂ ਅਸੀਂ ਇਕੱਠੇ ਹੋ ਕੇ ਵੀ ਤੁਹਾਡੇ ਕੋਲ ਲੈ ਕੇ ਜਾਂਦੇ ਆ ਜੀ।
ਢੋਲਾ ਲਾ। ਹੂੰ।
ਤਾਂ ਫਿਰ ਸਬੱਬ ਬਣਿਆ ਜੀ।
ਮਾਂ ਕੁੜੇ ਰਜਿੰਦਰ ਕੁਰੇ ਪੈਣਾ ਵਾ, ਅੱਜ ਆਪਾਂ ਮੰਜੇ ਤੇ ਚੱਲ ਕੇ ਪੈਨੇ, ਠੀਕ ਆ? ਚੱਲ ਮੰਜੇ ਤੇ ਪੈਨੇ। ਇਸ ਮਾਂ ਦੀ ਕੀ ਗੱਲ ਕਰੀਏ, ਬਸ ਲਹੂ ਚਿੱਟਾ ਹੋ ਗਿਆ। ਨਹੀਂ ਤਾਂ ਰਾਣੀ ਸੀ ਆਪਦੇ ਘਰ 'ਚ, ਪੁੱਤ ਸੀ, ਨੂੰਹ ਸੀ, ਪੋਤੀ ਸੀ, ਘਰ ਸੀ ਆਪਣਾ ਸਭ ਕੁਝ, ਸਰੀਕਾ ਕਬੀਲਾ ਸੀ, ਨਗਰ ਖੇੜਾ ਸੀ। ਪਰ ਅੱਜ ਕੱਖੋਂ ਹੌਲੀ ਹੋਈ ਬੈਠੀ ਰਜਿੰਦਰ ਕੌਰ ਨੂੰ ਇਹ ਨਗਰ ਦੇ ਸਰਪੰਚ ਸਾਹਿਬ ਤੇ ਪਿੰਡ ਦੇ ਪਤਵੰਤੇ ਸੱਜਣ ਤੇ ਭੈਣਾਂ ਸਾਡੀਆਂ ਇੱਥੇ ਲੈ ਕੇ ਆਏ। ਧੰਨਵਾਦ ਇਹਨਾਂ ਦਾ ਜਿਨ੍ਹਾਂ ਨੇ ਇਹ ਕਾਰਜ ਕੀਤਾ। ਨਹੀਂ ਤਾਂ ਪਿੰਡਾਂ ਦੇ ਵਿੱਚ ਬਹੁਤ ਸਾਰੇ ਲੋਕ ਸਿਰਫ ਬਸ ਦੇਖ ਹੀ ਪਾਉਂਦੇ ਆ ਵੀ ਮੂਕ ਦਰਸ਼ਨ ਬਣ ਕੇ ਦੇਖੀ ਜਾਂਦੇ ਆ, ਕਰਦੇ ਕੁਛ ਨਹੀਂ। ਇਹ ਪਿਛਲੇ ਕਰੀਬ 1.5-2 ਮਹੀਨਿਆਂ ਤੋਂ ਸਾਡੇ ਸੰਪਰਕ ਦੇ ਵਿੱਚ ਸੀਗੇ। ਸਾਨੂੰ ਮਾਤਾ ਜੀ ਦੇ ਬਾਰੇ ਜਾਣਕਾਰੀ ਮਿਲੀ ਸੀ। ਫਿਰ ਪਿੰਡ ਦੇ ਲੋਕ ਇਕੱਠੇ ਹੋ ਕੇ ਇਹਨਾਂ ਦੀ ਘਰੇ ਨੂੰਹ ਨਾਲ ਵੀ ਗੱਲ ਕਰਨ ਗਏ, ਉਹਦੇ ਨਾਲ ਵੀ ਬੜੇ ਇਹਨਾਂ ਦੇ ਬੋਲ ਬੁਲਾਰਾ ਹੋਇਆ ਬਹੁਤ। ਪੰਚਾਇਤ ਨੂੰ ਵੀ ਉਹ ਵੱਧ ਘੱਟ ਬੋਲ ਰਹੀ ਸੀ ਭੈਣ। ਪਰ ਹੁਣ ਨਵੇਂ ਚੁਣੇ ਸਰਪੰਚ ਨੇ ਜਿਹੜੇ, ਧੰਨਵਾਦ ਇਹਨਾਂ ਦਾ ਜਿਨ੍ਹਾਂ ਨੇ ਉਪਰਾਲਾ ਕੀਤਾ, ਜ਼ਿੰਮੇਵਾਰੀ ਚੱਕੀ ਤੇ ਇਸ ਮਾਂ ਨੂੰ ਸੁਪਨਿਆਂ ਦੇ ਘਰ ਤੱਕ ਲੈ ਕੇ ਆਂਦਾ। ਬਸ ਅਰਦਾਸ ਕਰਿਓ ਮਾਤਾ ਰਜਿੰਦਰ ਕੌਰ ਤਕੜੀ ਹੋਵੇ, ਤੰਦਰੁਸਤ ਹੋਵੇ। ਇਹਦੇ ਬੇਟੇ ਨੂੰ ਮਹਾਰਾਜ ਸੁਮੱਤ ਬਖਸ਼ਣ ਸੱਚੇ ਪਾਤਸ਼ਾਹ, ਉਹ ਆਪਣੀ ਮਾਂ ਦੀ ਆ ਕੇ ਬਾਂਹ ਫੜੇ, ਸੁਧ ਲਵੇ, ਆਪਣਾ ਫਰਜ਼ ਨਿਭਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣੇ ਨਾ ਪਿੰਡ ਰਜਿੰਦਰ ਕੌਰ ਹੈ, ਵਿਧਵਾ ਹੈ। ਉਹ ਆਪਣਾ ਇੱਕੋ ਕੁਆਟਰ ਦੇ ਕਮਰੇ ਦੇ ਵਿੱਚ ਅੰਦਰ ਆ, ਮੁੰਡਾ ਨਾ ਕੇਅਰ ਨਹੀਂ ਕਰਦਾ ਉਹਦਾ, ਜਿਵੇਂ ਬਹੁਤ ਬੁਰਾ ਹਾਲ ਹੈ। ਉੱਥੇ ਹੀ ਖਾਂਦੀ ਹੈ, ਉੱਕਣ ਜਿਹੋ ਜਿਹਾ ਦੇ ਦਿੱਤਾ ਖਾਣ ਨੂੰ, ਪਿੰਡ ਚੋਂ ਮਿਲ ਗਿਆ, ਰੋਟੀ ਖਾ ਲਈ। ਉਹ ਉੱਕਣੇ ਅੰਦਰ ਬੰਦ ਕਰ ਦੇਣੀ, ਆਪਣਾ ਸ਼ਹਿਰ ਚਲੇ ਜਾਣਾ। ਜਿਹੋ ਜਿਹੀ ਰੋਟੀ ਇੱਕ ਵਾਰ ਰੱਖਤੀ ਕੋਲ, ਛੋਟੇ ਜਿਹੇ ਖਾਨੇ ਜਿਹੇ 'ਚ ਬੰਦ ਕਰਕੇ। ਉਹਦਾ ਪਿੰਡ ਦਿਆਂ ਨੇ ਅਸੀਂ ਜਾ ਕੇ ਸਾਰਿਆਂ ਨੇ ਕਢਾਈ ਉਹ ਬਾਹਰ, ਜਦ ਪਤਾ ਲੱਗਿਆ ਪਿੰਡ 'ਚ ਵੀ ਆਹ ਕੁਝ ਹੋ ਰਿਹਾ ਇਹਦੇ ਨਾਲ।
ਕੋਈ ਨਹੀਂ ਜੀ ਪੁੱਛਦਾ ਰਿਸ਼ਤੇਦਾਰ, ਕੋਈ ਘਰ ਦਾ ਮੈਂਬਰ ਨਹੀਂ, ਕੋਈ ਰਿਸ਼ਤੇ, ਕੋਈ ਕੁਛ ਨਹੀਂ ਜੀ।
ਕੋਈ ਨਹੀਂ ਜੀ ਹੈਗਾ ਉਹਦਾ।
ਅਸੀਂ ਰਿਕੁਐਸਟ ਹੈ ਵੀ ਸਾਡੀ ਪਲੀਜ਼ ਰਿਕੁਐਸਟ ਸੁਣੀ ਜਾਵੇ।